ਦੇਖੋ ਜੀ, ਜਦੋਂ ਪਾਰਟੀਆਂ ਦੇ ਧਿਆਨ ਵਿੱਚ ਵਰਕਰ ਨਾ ਨਾ ਹੋਣ ਤੇ ਫਿਰ ਉਦੋਂ ਇਦਾਂ ਦੇ ਮਸਲੇ ਜਿਹੜੇ ਉਹ ਉੱਠਦੇ ਹੀ ਆ। ਜਦੋਂ ਕਿਤੇ ਘਰ ਦੇ ਵਿੱਚ ਇੱਕ ਥਾਂ ਦੇ ਉੱਤੇ ਪਰਿਵਾਰਵਾਦ ਆ ਜਾਏ ਕਿ ਹਾਂ, ਪਹਿਲਾਂ ਜਿਸ ਤਰ੍ਹਾਂ ਬਾਦਲਾਂ ਦੇ ਟਾਈਮ ਤੇ ਉਦੋਂ ਤੇ ਪ੍ਰਚਾਰ ਹੁੰਦਾ ਸੀ ਕਿ ਵੇਖੋ ਜੀ, ਇਹਨਾਂ ਨੇ ਆਪਣੇ ਸਾਰੇ ਰਿਸ਼ਤੇਦਾਰ ਜਿਹੜੇ ਉਹ ਸੈੱਟ ਕਰ ਲਏ ਆ, ਤੇ ਹੁਣ ਜਿਹੜਾ ਸਾਡੇ ਤਰਨਤਾਰਨ ਦੀ ਸੀਟ ਆ ਉਹਦੇ ਤੇ ਵੀ ਇਹੀ ਕੁਝ ਚੱਲ ਰਿਹਾ ਵਾ ਕਿ ਸੋਹਲ ਸਾਹਿਬ ਜਿਹੜੇ ਸਟੈਂਡਿੰਗ ਐਮਐਲਏ ਆ, ਉਹਨਾਂ ਦੇ ਵਾਈਫ ਜਿਹੜੇ ਆ ਉਹ ਇਲੈਕਸ਼ਨ ਲੜਨਗੇ ਤੇ ਉਹਨਾਂ ਇਲੈਕਸ਼ਨ ਲੜਨ ਤੋਂ ਬਾਅਦ ਜਿਹੜੇ ਆ ਉਹ ਆਪਣਾ ਜਿਹੜੇ ਕਮੇਟੀ ਘਰ ਦੇ ਮੇਅਰ ਬਣਾਏ ਜਾਣਗੇ ਜਾਂ ਜੋ ਵੀ ਉਹ ਸੋਚਦੇ ਹੋਣਗੇ ਆਪਦੇ ਮਨ ਦੇ ਵਿੱਚ, ਉਹ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਵਾ, ਜੋ ਸ਼ਹਿਰ ਦੇ ਵਿੱਚ ਆਵਾਜ਼ ਆ ਰਹੀ ਹੈ। ਇਸ ਚੀਜ਼ ਨੂੰ ਲੈ ਕੇ ਫਾਰਮ ਜਿਹੜੇ ਸੀਗੇ ਉਹ ਆਮ ਆਦਮੀ ਪਾਰਟੀ ਦੇ ਝੋਲੀ ਦੇ ਵਿੱਚ ਰੱਖੇ ਸੀਗੇ ਕਿ ਅਸੀਂ ਵੀ ਇੱਥੋਂ ਜਿਹੜੀ ਆ ਉਹ ਸੀਟ ਲੜਨੀ ਆ, ਪਰ ਕਿਤੇ ਨਾ ਕਿਤੇ ਜਿਹੜਾ ਪਾਰਟੀ ਨੇ ਅਣਗੌਲਿਆਂ ਕਰਕੇ ਤੇ ਐਮਐਲਏ ਹੋਣ ਦੇ ਨਾਤੇ ਤੇ ਜਿਹੜੀ ਇਹ ਸੀਟ ਹੈ ਉਹਨਾਂ ਦੇ ਘਰ ਹੀ ਦੇ ਦਿੱਤੀ ਗਈ।
ਜਦ ਪਾਰਟੀ ਨੂੰ ਪੰਜਾਬ ਦੇ ਵਿੱਚ ਸਟੈਂਡ ਕੀਤਾ ਗਿਆ ਤੇ ਸਭ ਤੋਂ ਉਹਨਾਂ ਦਾ ਇਹੀ ਸੀ ਕਿ ਪਰਿਵਾਰਵਾਦ ਨੂੰ ਖਤਮ ਕਰ ਦੇਣਾ ਪੰਜਾਬ 'ਚ। ਕੀ ਲੱਗਦਾ ਨਹੀਂ ਕਿ ਪਾਰਟੀ ਆਪਣੀਆਂ ਉਹਨਾਂ ਗੱਲਾਂ ਦੇ ਉੱਤੇ ਖਰੀ ਨਹੀਂ ਉਤਰ ਪਾ ਰਹੀ?
ਸਾਡੀ ਪਾਰਟੀ ਜਿਹੜੀ ਬਣੀ ਇਹਨਾਂ ਚੀਜ਼ਾਂ ਤੋਂ ਹੀ ਕਿ ਪਰਿਵਾਰਵਾਦ ਨਹੀਂ ਕੋਈ ਵੀ ਰਹਿਣ ਦਿੱਤਾ ਜਾਊਗਾ, ਆਮ ਘਰਾਂ ਦੇ ਬੱਚਿਆਂ ਨੂੰ ਜਿਹੜਾ ਵਾ ਉਹ ਉੱਪਰ ਚੁੱਕਿਆ ਜਾਊਗਾ, ਜਾਂ ਕਹਿ ਲਈਏ ਕਿ ਆਮ ਘਰਾਂ ਦੇ ਜਿਹੜੇ ਵਰਕਰ ਸੀਗੇ, ਜਿਹੜੇ ਸਾਈਕਲਾਂ ਦੇ ਉੱਤੇ ਵਰਕਰੀ ਕਰਦੇ ਰਹੇ ਆ ਜਾਂ ਜਿਹੜੇ ਘਰਾਂ ਦੇ ਬੂਹੇ ਖੜਕਾ ਕੇ ਦੁਪਹਿਰ ਟਾਈਮ ਤੋਂ ਵੀ ਲੋਕਾਂ ਨੂੰ ਬਾਹਰ ਕੱਢ ਕੱਢ ਕੇ ਇਹੋ ਪ੍ਰਚਾਰ ਕਰਦੇ ਰਹੇ ਆ ਕਿ ਬਾਦਲਾਂ ਨੂੰ ਤੇ ਅਕਾਲੀਆਂ ਨੂੰ ਛੱਡ, ਕਾਂਗਰਸ ਨੂੰ ਛੱਡ ਕੇ ਤੇ ਹੁਣ ਆਪਾਂ ਬਦਲਾਅ ਲਿਆਉਣਾ, ਝਾੜੂ ਦੀ ਸਰਕਾਰ ਲਿਆਉਣੀ ਆ, ਪਰ ਕਿਤੇ ਨਾ ਕਿਤੇ ਜਿਹੜਾ ਵਾ ਉਹ ਆਪਣੀਆਂ ਉਮੀਦਾਂ ਦੇ ਉੱਤੇ ਨਹੀਂ ਖਰੇ ਉਤਰ ਸਕੇ, ਜਿਸ ਕਰਕੇ ਜਿਹੜਾ ਵਾ ਉਹ ਇਹਨਾਂ ਕਾਰਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਸਾਨੂੰ। ਤਰਨਤਾਰਨ ਦੇ ਵਿੱਚ ਅਸੀਂ ਇਲੈਕਸ਼ਨ ਲੜਾਂਗੇ, ਇਹਨਾਂ ਮੁੱਦਿਆਂ ਤੇ ਲੜੀ ਜਾਊਗੀ ਕਿ ਪਰਿਵਾਰਵਾਦ ਨੂੰ ਛੱਡ ਕੇ ਤੇ ਸਿਰਫ ਤੇ ਸਿਰਫ ਇੱਕ ਆਮ ਘਰਾਂ ਨੂੰ ਵੋਟ ਪਾ ਕੇ ਤੇ ਉਹਨਾਂ ਨੂੰ ਸਟੈਂਡ ਕੀਤਾ ਜਾਵੇ, ਤਾਂ ਕਿ ਜੋ ਲੋਕਾਂ ਦੇ ਕੰਮ ਆ, ਜੋ ਉਹਨਾਂ ਦੇ ਮਨ ਦੇ ਵਿੱਚ, ਹਰ ਇੱਕ ਬੰਦੇ ਦੇ ਮਨ ਦੇ ਵਿੱਚ ਉਤਸ਼ਾਹ ਹੁੰਦਾ ਵਾ, ਆਪੋ ਆਪਣੀ ਐਨਰਜੀ ਹੁੰਦੀ ਹੈ ਕਿ ਹਾਂ ਮੈਂ ਕਿੱਦਾਂ ਦੇ ਕੰਮ ਕਰਨੇ ਆ। ਤੇ ਤੁਸੀਂ ਦੇਖਿਆ ਹੀ ਹੁਣ ਤੱਕ ਸੋਹਲ ਸਾਹਿਬ ਨੇ ਜਿਹੜੇ ਆ ਉਹ ਹਲਕੇ ਦੇ ਵਿੱਚ ਕਿੱਦਾਂ ਦੇ ਕੰਮ ਕੀਤੇ ਜਾਂ ਤਰਨਤਾਰਨ ਦੇ ਵਿੱਚ ਕਿੱਦਾਂ ਦੇ ਕੰਮ ਕੀਤੇ ਆ, ਉਹਦੇ ਵਿੱਚ ਤੇ ਕੋਈ ਵੀ ਡਿਵੈਲਪਮੈਂਟ ਅੱਜ ਤੱਕ ਸੁਣੀ ਨਹੀਂ, ਨਾ ਕਿਤੇ ਵਿਖਾਈ ਗਈ ਹੈ। ਸਿਰਫ
ਬਹੁਤ ਸਾਰੇ ਵਰਕਰ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੂੰ ਪਾਰਟੀ ਵੱਲੋਂ ਇਗਨੋਰ ਕੀਤਾ ਗਿਆ ਵਾ। ਮੈਂ ਇਕੱਲੀ ਨਹੀਂ ਆ, ਬਸ ਕਈ ਵਰਕਰ ਵਿਚਾਰੇ ਇੰਜ ਦੇ ਆ ਜਿਹੜੇ ਬੜੇ ਗਰੀਬ ਘਰਾਂ ਦੇ ਸੀਗੇ, ਜਿਹਨਾਂ ਉਸ ਟਾਈਮ ਤੇ ਪਾਰਟੀ ਦੇ ਨਾਲ ਤੁਰੇ ਸੀ ਜਦੋਂ ਕੋਈ ਪਾਰਟੀ ਲਈ ਖੜਨ ਨੂੰ ਤਿਆਰ ਨਹੀਂ ਸੀਗਾ। ਉਸ ਟਾਈਮ ਤੇ ਲੋਕਾਂ ਨੂੰ ਘਰਾਂ ਚੋਂ ਲੈ ਕੇ ਆਉਣਾ, ਦੁਪਹਿਰੇ ਜਾ ਕੇ ਲੋਕਾਂ ਦੇ ਦਰਵਾਜ਼ੇ ਖੜਕਾਉਣੇ ਉਹਨਾਂ ਲੋਕਾਂ ਲਈ ਬਹੁਤ ਔਖਾ ਸੀਗਾ। ਫਿਰ ਵੀ ਉਹਨਾਂ ਨੇ ਆਪਣੀਆਂ ਆਪਣੀਆਂ ਵਾਰਡਾਂ ਦੇ ਵਿੱਚੋਂ ਹਿੰਮਤ ਕਰਕੇ ਪਾਰਟੀ ਲਈ ਦਿਨ ਰਾਤ ਇੱਕ ਕਰਕੇ ਕੰਮ ਕੀਤਾ। ਅੱਜ ਪਾਰਟੀ ਦੀ ਜਿਹੜੀ ਲਿਸਟ ਜਾਰੀ ਹੋਈ ਹੈ, ਬਹੁਤ ਸਾਰੇ ਵਰਕਰ ਇੰਜ ਦੇ ਆ ਜਿਨ੍ਹਾਂ ਨੂੰ ਇਗਨੋਰ ਹੀ ਕਰ ਦਿੱਤਾ ਗਿਆ ਵਾ ਤੇ ਦੂਸਰੇ ਪਾਰਟੀ ਦੇ ਜਿਹੜੇ ਸੀਗੇ ਜਾਂ ਜਿਨ੍ਹਾਂ ਨੂੰ ਮਤਲਬ ਅਸੀਂ ਕਦੀ ਸੜਕਾਂ ਤੇ ਵੇਖਿਆ ਵੀ ਨਹੀਂ ਆ, ਉਹਨਾਂ ਨੂੰ ਮੌਕਾ ਦੇ ਦਿੱਤਾ ਗਿਆ।
ਸਤਿ ਸ਼੍ਰੀ ਅਕਾਲ ਜੀ, ਨਾਈਨ ਪ੍ਰੋ ਪੰਜਾਬ ਦੇ ਨਾਲ ਜੁੜੇ ਹੋ ਤੇ ਇਸ ਵੇਲੇ ਤਰਨਤਾਰਨ ਦੇ ਵਿੱਚ ਜਿਹੜਾ ਵਾ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਪੂਰਾ ਜਿਹੜਾ ਮਾਹੌਲ ਭਖਿਆ ਹੋਇਆ ਵਾ ਤੇ ਕਈ ਸੀਟਾਂ ਇਹੋ ਜਿਹੀਆਂ ਨੇ, ਕਈ ਵਾਰਡ ਇਹੋ ਜਿਹੇ ਨੇ ਜਿੱਥੇ ਕਿ ਲੈ ਟਿਕਟਾਂ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਤੇ ਦੂਸਰੀਆਂ ਪਾਰਟੀਆਂ ਨੂੰ ਕਹਿ ਲਓ ਕਿ ਉਹਨਾਂ ਦੇ ਆਪਸ ਦੇ ਵਿੱਚ ਵੀ ਟਕਰਾਅ ਹੋ ਰਹੇ ਨੇ। ਐਸੀ ਇੱਕ ਹੌਟ ਸੀਟ ਬਣੀ ਹੋਈ ਹੈ ਤਰਨ ਦੇ ਵਿੱਚ, ਵਾਰਡ ਨੰਬਰ ਤਿੰਨ। ਇੱਥੇ ਇੱਕ ਪਾਸੇ ਜਿਹੜਾ ਵਾ ਮੌਜੂਦਾ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਵਾਈਫ ਨੇ ਤੇ ਦੂਜੇ ਪਾਸੇ ਹੀ ਪਿਛਲੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਵਾ ਆਪਣੀ ਸੇਵਾ ਨਿਭਾ ਰਹੇ ਯਾਦਵਿੰਦਰ ਚਾਹਲ ਜੀ ਹੁਣਾਂ ਵੱਲੋਂ ਆਜ਼ਾਦ ਉਮੀਦਵਾਰ ਵਜੋਂ ਆਪਣਾ ਜਿਹੜਾ ਕਾਗਜ਼ ਦਾਖਲ ਕਰਾ ਦਿੱਤੇ ਗਏ ਨੇ। ਜਾਣਦੇ ਹਾਂ ਕੀ ਇਹ ਕਾਰਨ ਬਣੇ, ਆਜ਼ਾਦ ਉਮੀਦਵਾਰ ਵੱਲੋਂ ਕਿਉਂ ਉਹਨਾਂ ਨੂੰ ਜਿਹੜਾ ਵਾ ਆਪਣੇ ਕਾਗਜ਼ ਦਾਖਲ ਕਰਾਉਣੇ ਪਏ। ਉਹਨਾਂ ਨਾਲ ਗੱਲਬਾਤ ਕਰਕੇ ਪੂਰੀ ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਨਾਈਨ ਪ੍ਰੋ ਪੰਜਾਬ ਤੇ।
ਤੁਹਾਡਾ ਵੀ ਜੀ ਨਾਈਨ ਪ੍ਰੋ ਪੰਜਾਬ ਦੀ ਸਾਰੀ ਟੀਮ ਦਾ ਬਹੁਤ ਬਹੁਤ ਸਵਾਗਤ ਹੈ ਜੀ, ਤੁਸੀਂ ਸਾਡੇ ਘਰ ਆਏ, ਧੰਨਵਾਦ ਜੀ।
ਸਰ, ਸਭ ਤੋਂ ਪਹਿਲਾ ਸਵਾਲ, ਤੁਸੀਂ ਪਿਛਲੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਸੇਵਾ ਨਿਭਾਈ ਹੈ, ਸੇਵਾ ਦੇ ਰਹੇ ਜੇ, ਪਰ ਮੌਕੇ ਤੇ ਆਣ ਕੇ ਤੁਹਾਨੂੰ ਆਜ਼ਾਦ ਉਮੀਦਵਾਰ ਦੇ ਵਜੋਂ ਐਮਸੀ ਦੀ ਜਿਹੜੀ ਨਗਰ ਕੌਂਸਲ ਦੀ ਚੋਣ ਹੈ ਉਹਦੇ ਵਿੱਚ ਆਜ਼ਾਦ ਉਮੀਦਵਾਰ ਵੱਲੋਂ ਜਿਹੜੇ ਆ ਨੋਮੀਨੇਸ਼ਨ ਫਾਰਮ ਭਰਨੇ ਪਏ, ਕੀ ਕਾਰਨ ਬਣਿਆ ਉਹ?
ਦੇਖੋ ਜੀ, ਜਦੋਂ ਪਾਰਟੀਆਂ ਦੇ ਧਿਆਨ ਵਿੱਚ ਵਰਕਰ ਨਾ ਨਾ ਹੋਣ ਤੇ ਫਿਰ ਉਦੋਂ ਇਦਾਂ ਦੇ ਮਸਲੇ ਜਿਹੜੇ ਉਹ ਉੱਠਦੇ ਹੀ ਆ। ਜਦੋਂ ਕਿਤੇ ਘਰ ਦੇ ਵਿੱਚ ਇੱਕ ਥਾਂ ਦੇ ਉੱਤੇ ਪਰਿਵਾਰਵਾਦ ਆ ਜਾਏ ਕਿ ਹਾਂ, ਪਹਿਲਾਂ ਜਿਸ ਤਰ੍ਹਾਂ ਬਾਦਲਾਂ ਦੇ ਟਾਈਮ ਤੇ ਉਦੋਂ ਤੇ ਪ੍ਰਚਾਰ ਹੁੰਦਾ ਸੀ ਕਿ ਵੇਖੋ ਜੀ ਇਹਨਾਂ ਨੇ ਆਪਣੇ ਸਾਰੇ ਰਿਸ਼ਤੇਦਾਰ ਜਿਹੜੇ ਉਹ ਸੈੱਟ ਕਰ ਲਏ ਆ, ਤੇ ਹੁਣ ਜਿਹੜਾ ਸਾਡੇ ਤਰਨ ਤਾਰਨ ਦੀ ਸੀਟ ਆ ਉਹਦੇ ਤੇ ਵੀ ਇਹੀ ਕੁਝ ਚੱਲ ਰਿਹਾ ਵਾ ਕਿ ਸੋਹਲ ਸਾਹਿਬ ਜਿਹੜੇ ਸਟੈਂਡਿੰਗ ਐਮਐਲਏ ਆ ਉਹਨਾਂ ਦੇ ਵਾਈਫ ਜਿਹੜੇ ਆ ਉਹ ਇਲੈਕਸ਼ਨ ਲੜਨਗੇ ਤੇ ਉਹਨਾਂ ਇਲੈਕਸ਼ਨ ਲੜਨ ਤੋਂ ਬਾਅਦ ਜਿਹੜੇ ਆ ਉਹ ਆਪਣਾ ਜਿਹੜੇ ਕਮੇਟੀ ਘਰ ਦੇ ਮੇਅਰ ਬਣਾਏ ਜਾਣਗੇ ਜਾਂ ਜੋ ਵੀ ਉਹ ਸੋਚਦੇ ਹੋਣਗੇ ਆਪਦੇ ਮਨ ਦੇ ਵਿੱਚ, ਉਹ ਚੀਜ਼ਾਂ ਜਿਹੜੀਆਂ ਉਹ ਚੱਲ ਰਹੀਆਂ ਵਾ, ਜੋ ਸ਼ਹਿਰ ਦੇ ਵਿੱਚ ਆਵਾਜ਼ ਆ ਰਹੀ ਹੈ। ਇਸ ਚੀਜ਼ ਨੂੰ ਲੈ ਕੇ ਆਪਾਂ ਅਸੀਂ ਵੀ ਜਿਹੜੇ ਆ ਉਹ ਫਾਰਮ ਜਿਹੜੇ ਸੀਗੇ ਉਹ ਆਮ ਆਦਮੀ ਪਾਰਟੀ ਦੇ ਝੋਲੀ ਦੇ ਵਿੱਚ ਰੱਖੇ ਸੀਗੇ ਕਿ ਅਸੀਂ ਵੀ ਇੱਥੋਂ ਜਿਹੜੀ ਆ ਉਹ ਸੀਟ ਲੜਨੀ ਆ, ਪਰ ਕਿਤੇ ਨਾ ਕਿਤੇ ਜਿਹੜਾ ਪਾਰਟੀ ਨੇ ਅਣਗੌਲਿਆਂ ਕਰਕੇ ਤੇ ਐਮਐਲਏ ਹੋਣ ਦੇ ਨਾਤੇ ਤੇ ਜਿਹੜੀ ਇਹ ਸੀਟ ਹੈ ਉਹਨਾਂ ਦੇ ਘਰ ਹੀ ਦੇ ਦਿੱਤੀ ਗਈ, ਜਿਸ ਤੋਂ ਨਾਰਾਜ਼ ਹੋ ਕੇ ਜਿਹੜੇ ਅਸੀਂ ਇਹ ਜਿਹੜੇ ਇੰਡੀਪੈਂਡੈਂਟ ਜਿਹੜੇ ਉਹ ਅਸੀਂ ਫਾਰਮ ਜਿਹੜੇ ਉਹ ਨਾਮਜ਼ਦ ਕਰਵਾਏ ਆ ਜੀ।
ਸਰ, ਪਰਿਵਾਰਵਾਦ ਦੀ ਗੱਲ ਕੀਤੀ ਆ, ਜਦ ਪਾਰਟੀ ਨੂੰ ਪੰਜਾਬ ਦੇ ਵਿੱਚ ਸਟੈਂਡ ਕੀਤਾ ਗਿਆ ਤੇ ਸਭ ਤੋਂ ਉਹਨਾਂ ਦਾ ਇਹੀ ਹੀ ਕਿ ਪਰਿਵਾਰਵਾਦ ਨੂੰ ਖਤਮ ਕਰ ਦੇਣਾ ਪੰਜਾਬ 'ਚ, ਕੀ ਲੱਗਦਾ ਨਹੀਂ ਕਿ ਪਾਰਟੀ ਆਪਣੀਆਂ ਉਹਨਾਂ ਗੱਲਾਂ ਦੇ ਉੱਤੇ ਖਰੀ ਨਹੀਂ ਉਤਰ ਪਾ ਰਹੀ?
ਹਾਂਜੀ, ਇਹ ਤਾਂ ਹੈ ਹੀ ਹੈ ਜੀ, ਬਿਲਕੁਲ ਸਹੀ ਗੱਲ ਕੀਤੀ ਤੁਸੀਂ ਕਿ ਪਰਿਵਾਰਵਾਦ ਨੂੰ ਲੈ ਕੇ ਤੇ ਇਹ ਜਿਹੜਾ ਸਾਡੀ ਪਾਰਟੀ ਜਿਹੜੀ ਬਣੀ ਇਹਨਾਂ ਚੀਜ਼ਾਂ ਤੋਂ ਹੀ ਕਿ ਪਰਿਵਾਰਵਾਦ ਨਹੀਂ ਕੋਈ ਵੀ ਰਹਿਣ ਦਿੱਤਾ ਜਾਊਗਾ, ਆਮ ਘਰਾਂ ਦੇ ਬੱਚਿਆਂ ਨੂੰ ਜਿਹੜਾ ਵਾ ਉਹ ਉੱਪਰ ਚੁੱਕਿਆ ਜਾਊਗਾ, ਜਾਂ ਕਹਿ ਲਈਏ ਕਿ ਆਮ ਘਰਾਂ ਦੇ ਜਿਹੜੇ ਵਰਕਰ ਸੀਗੇ ਜਿਹੜੇ ਸਾਈਕਲਾਂ ਦੇ ਉੱਤੇ ਵਰਕਰੀ ਕਰਦੇ ਰਹੇ ਆ ਜਾਂ ਜਿਹੜੇ ਘਰਾਂ ਦੇ ਬੂਹੇ ਖੜਕਾ ਕੇ ਦੁਪਹਿਰ ਟਾਈਮ ਤੋਂ ਵੀ ਲੋਕਾਂ ਨੂੰ ਬਾਹਰ ਕੱਢ ਕੱਢ ਕੇ ਇਹੋ ਪ੍ਰਚਾਰ ਕਰਦੇ ਰਹੇ ਆ ਕਿ ਬਾਦਲਾਂ ਨੂੰ ਤੇ ਅਕਾਲੀਆਂ ਨੂੰ ਛੱਡ, ਕਾਂਗਰਸ ਨੂੰ ਛੱਡ ਕੇ ਤੇ ਹੁਣ ਆਪਾਂ ਬਦਲਾਅ ਲਿਆਉਣਾ, ਝਾੜੂ ਦੀ ਸਰਕਾਰ ਲਿਆਉਣੀ ਆ, ਪਰ ਕਿਤੇ ਨਾ ਕਿਤੇ ਜਿਹੜਾ ਵਾ ਉਹ ਆਪਣੀਆਂ ਉਮੀਦਾਂ ਦੇ ਉੱਤੇ ਨਹੀਂ ਖਰੇ ਉਤਰ ਸਕੇ, ਜਿਸ ਕਰਕੇ ਜਿਹੜਾ ਵਾ ਉਹ ਇਹਨਾਂ ਕਾਰਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਸਾਨੂੰ।
ਚਾਹਲ ਸਾਹਿਬ, ਤੁਸੀਂ ਆਜ਼ਾਦ ਉਮੀਦਵਾਰ ਵਜੋਂ ਜਿਹੜੇ ਆ ਨੋਮੀਨੇਸ਼ਨ ਫਾਰਮ ਭਰਿਆ ਹੋਇਆ ਵਾ, ਆਮ ਆਦਮੀ ਪਾਰਟੀ ਦੇ ਤੁਸੀਂ ਵਰਕਰ ਜੇ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮੌਜੂਦਾ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਉਹਨਾਂ ਦੀ ਧਰਮ ਪਤਨੀ ਵੀ ਆਜ਼ਾਦ ਲੜ ਰਹੇ ਨੇ, ਚੋਣ ਲੜ ਰਹੇ ਨੇ, ਕੀ ਲੱਗਦਾ ਨਹੀਂ ਕਿ ਪਾਰਟੀ ਨੂੰ ਇਸ ਚੀਜ਼ ਦਾ ਖਮਿਆਜਾ ਜਿਹੜਾ ਭੁਗਤਣਾ ਪੈ ਸਕਦਾ?
ਹਾਂਜੀ, ਉਹ ਤੇ ਜ਼ਰੂਰ ਭੁਗਤਣਾ ਪਊਗਾ ਜੀ। ਵੇਖੋ, ਜਦੋਂ ਸਾਰੇ ਸ਼ਹਿਰ ਦੀਆਂ ਇਹ ਗੱਲ ਹੋ ਰਹੀ ਆ ਜਾਂ ਸ਼ਹਿਰ ਦੀਆਂ ਨਿਗਾਹ ਜਿਹੜੀ ਉਹ ਸਾਰੀ ਤਰਨਤਾਰਨ ਦੀ ਸਿਰਫ ਤੇ ਸਿਰਫ ਤਿੰਨ ਵਾਰਡ ਨੰਬਰ ਸੀਟ ਦੇ ਉੱਪਰ ਹੀ ਆ ਕਿ ਹਾਂਜੀ ਜੇ ਅੱਜ ਪੇਪਰ ਸਾਡੇ ਦਾਖਲ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਜਿੱਦਾਂ ਵੀ ਤਰਨਤਾਰਨ ਦੇ ਵਿੱਚ ਅਸੀਂ ਇਲੈਕਸ਼ਨ ਲੜਾਂਗੇ, ਇਹਨਾਂ ਮੁੱਦਿਆਂ ਤੇ ਲੜੀ ਜਾਊਗੀ ਕਿ ਪਰਿਵਾਰਵਾਦ ਨੂੰ ਛੱਡ ਕੇ ਤੇ ਸਿਰਫ ਤੇ ਸਿਰਫ ਇੱਕ ਆਮ ਘਰਾਂ ਨੂੰ ਵੋਟ ਪਾ ਕੇ ਤੇ ਉਹਨਾਂ ਨੂੰ ਸਟੈਂਡ ਕੀਤਾ ਜਾਵੇ, ਤਾਂ ਕਿ ਜੋ ਲੋਕਾਂ ਦੇ ਕੰਮ ਆ, ਜੋ ਉਹਨਾਂ ਦੇ ਮਨ ਦੇ ਵਿੱਚ, ਹਰ ਇੱਕ ਬੰਦੇ ਦੇ ਮਨ ਦੇ ਵਿੱਚ ਉਤਸ਼ਾਹ ਹੁੰਦਾ ਵਾ, ਆਪੋ ਆਪਣੀ ਐਨਰਜੀ ਹੁੰਦੀ ਹੈ ਕਿ ਹਾਂ ਮੈਂ ਕਿੱਦਾਂ ਦੇ ਕੰਮ ਕਰਨੇ ਆ। ਤੇ ਤੁਸੀਂ ਦੇਖਿਆ ਹੀ ਹੁਣ ਤੱਕ ਸੋਹਲ ਸਾਹਿਬ ਨੇ ਜਿਹੜੇ ਆ ਉਹ ਹਲਕੇ ਦੇ ਵਿੱਚ ਕਿੱਦਾਂ ਦੇ ਕੰਮ ਕੀਤੇ ਜਾਂ ਤਰਨਤਾਰਨ ਦੇ ਵਿੱਚ ਕਿੱਦਾਂ ਦੇ ਕੰਮ ਕੀਤੇ ਆ, ਉਹਦੇ ਵਿੱਚ ਤੇ ਕੋਈ ਵੀ ਡਿਵੈਲਪਮੈਂਟ ਅੱਜ ਤੱਕ ਸੁਣੀ ਨਹੀਂ, ਨਾ ਕਿਤੇ ਵਿਖਾਈ ਗਈ ਆ। ਸਿਰਫ ਫੋਟੋਆਂ ਫੋਟੋਆਂ ਦੇ ਉੱਤੇ ਸਾਡੀਆਂ ਤੇ ਜਿਹੜੀਆਂ ਫੋਟੋਆਂ ਦੇ ਨਾਲ ਹੀ ਸਾਡੀ ਜਿਹੜੀ ਰਾਜਨੀਤੀ ਚੱਲ ਰਹੀ ਆ। ਪਰ ਇਸ ਤਰ੍ਹਾਂ ਨਹੀਂ ਹੁੰਦਾ ਵੀ ਵੇਖੋ ਵਰਕ ਕਰਕੇ ਵਿਖਾਉਣਾ ਪਊਗਾ ਜੇ ਅਸੀਂ ਅਗਲੇ ਪੰਜ ਸਾਲ ਵੀ ਸੱਤਾ ਦੇ ਵਿੱਚ ਰਹਿਣਾ ਵਾ। ਪਰ ਜੇ ਅਸੀਂ ਵਰਕ ਨਹੀਂ ਕਰਦੇ ਵੀ, ਜੇ ਆਪਣੇ ਘਰ ਨੂੰ ਹੀ ਪਿਆਰੇ ਆ ਅਸੀਂ ਵੀ ਬਾਰ-ਬਾਰ ਅਸੀਂ ਹਰ ਇੱਕ ਚੀਜ਼ ਆਪਣੇ ਘਰ ਹੀ ਖਿੱਚ ਕੇ ਲੈ ਜਾਈਏ, ਤੇ ਫਿਰ ਉੱਥੇ ਤੇ ਇਹ ਕੰਮ ਜਿਹੜਾ ਉਹ ਹੋਣਾ ਹੀ ਹੋਣਾ ਜੀ। ਉੱਥੇ ਵਰਕਰ ਇਕੱਲੇ ਅਸੀਂ ਨਹੀਂ ਗੇ, ਸਾਰੇ ਵਰਕਰ ਹੀ ਨਾਰਾਜ਼ ਬੈਠੇ ਆ, ਘਰੋਂ ਘਰੀ ਬੈਠੇ ਆ, ਜਿਨ੍ਹਾਂ ਨੂੰ ਝਾਂਸੇ ਦੇ ਵਿੱਚ ਰੱਖਿਆ ਗਿਆ ਵਾ, ਕਿਉਂਕਿ ਟਾਈਮ ਸਮੇਂ ਨਾਲ ਲਿਸਟ ਹੀ ਨਹੀਂ ਕੱਢੀ ਗਈ ਵੀ। ਜਿੱਦਣ ਲਾਸਟ ਦਿਨ ਰਹਿ ਗਿਆ ਨਾਮਜ਼ਦਗੀ ਦਾ, ਉਦਣ ਲਿਸਟ ਜਿਹੜੀ ਆ ਉਹ ਦਿੱਤੀ ਗਈ ਆ ਅੱਠ ਵਜੇ, ਤਾਂ ਕਿ ਕੋਈ ਵੀ ਬੰਦਾ ਜਿਹੜਾ ਵਾ ਉਹ ਆਪਣੇ ਜਿਹੜੇ ਆਜ਼ਾਦ ਜਿਹੜੇ ਫਾਰਮ ਸੀ ਉਹ ਨਾ ਭਰ ਸਕੇ ਵੀ। ਫਿਰ ਵੀ ਲੋਕਾਂ ਨੇ ਕੋਸ਼ਿਸ਼ ਕੀਤੀ ਆ, ਬਹੁਤ ਜ਼ਿਆਦਾ ਲੋਕ ਜਿਹੜੇ ਉੱਥੇ ਪਹੁੰਚੇ ਨੇ ਜਿਨ੍ਹਾਂ ਨੇ ਆਜ਼ਾਦ ਉਮੀਦਵਾਰ ਵਜੋਂ ਆਪਣੀਆਂ ਦਾਅਵੇਦਾਰੀਆਂ ਵਿਖਾਈਆਂ ਨੇ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਇਹਨਾਂ ਨੇ ਉਹ ਸਭ ਕੈਂਸਲ ਕਰਵਾ ਦੇਣੇ ਆ। ਪਰ ਸਾਨੂੰ ਉਹਦੇ ਵਿੱਚ ਸਾਡੇ ਜਿਹੜੇ ਪੇਪਰ ਰੈਡੀ ਹੋਣ ਦੇ ਵਿੱਚ ਬਹੁਤ ਜ਼ਿਆਦੀਆਂ ਖਾਮੀਆਂ ਜਿਹੜੀਆਂ ਉਹ ਰਹਿਣ ਦਿੱਤੀਆਂ ਗਈਆਂ ਇਹਨਾਂ ਨੇ, ਕਿ ਕੌਂਸਲਰ ਵੱਲੋਂ ਉੱਥੇ ਨਗਰ ਕੌਂਸਲ ਦੇ ਵਿੱਚ ਉੱਥੇ ਕਿਤੇ ਕੋਈ ਅਫਸਰ ਨਹੀਂ ਬਹਿਣ ਦਿੱਤਾ ਗਿਆ, ਇਹਨਾਂ ਵੱਲੋਂ ਸਿਸਟਮ ਜਿਹੜਾ ਉਹ ਬੰਦ ਕਰਵਾ ਦਿੱਤਾ ਗਿਆ। ਕੀ ਗੱਲ, ਕੋਈ ਅੱਜ ਕੱਲ੍ਹ ਬੱਚੇ ਥੋੜ੍ਹੀ ਆ, ਲੋਕਾਂ ਲੋਕਾਂ ਨੂੰ ਵੀ ਜੇ ਕਹਿ ਲਈਏ ਕਿ ਲੀਡਰਾਂ ਤੋਂ ਕੁੱਟ ਖਾਂਦੇ ਆ ਜਾਂ ਲੀਡਰਾਂ ਤੋਂ ਲੁੱਟੇ ਜਾਂਦੇ ਆ, ਲੋਕਾਂ ਨੂੰ ਵੀ ਅੱਜ ਸੱਤਰ ਸਾਲ ਹੋ ਚੁੱਕੇ ਆ, ਬਹੱਤਰ ਸਾਲ, ਲੋਕਾਂ ਨੂੰ ਵੀ ਪਤਾ ਆ ਕਿ ਸਾਨੂੰ ਲੀਡਰ ਕਿਸ ਤਰ੍ਹਾਂ ਲੁੱਟਦੇ ਆ ਤੇ ਕਿਸ ਤਰ੍ਹਾਂ ਇਹਨਾਂ ਦੇ ਹੱਥਾਂ 'ਚ ਸਿਸਟਮ ਆ ਤੇ ਕਿਸ ਤਰ੍ਹਾਂ ਇਹ ਬੰਦ ਕਰ ਲੈਂਦੇ ਤੇ ਕਿਸ ਤਰ੍ਹਾਂ ਇਹ ਚਲਾ ਲੈਂਦੇ ਆ। ਲੋਕਾਂ ਨੂੰ ਸਭ ਪਤਾ ਹੈ। ਲੋਕੀ ਅੱਜ ਕੱਲ੍ਹ ਬਹੁਤ ਸਿਆਣੇ ਹੋ ਚੁੱਕੇ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਸਾਰਾ ਕੁਝ ਨੈਟ ਤੇ ਕੱਢ ਕੇ ਗੂਗਲ ਦੇ ਉੱਤੇ ਸਾਰਾ ਕੁਝ ਪਿਆ ਵਾ, YouTube ਤੇ ਪਿਆ ਵਾ, ਸਾਰਾ ਕੁਝ ਵੇਖ ਲੈਂਦੇ ਆ ਲੋਕੀ ਵੀ ਸਿਸਟਮ ਕਦੋਂ ਬੰਦ ਹੁੰਦੇ ਆ ਤੇ ਕਿਸ ਤਰ੍ਹਾਂ ਹੁੰਦੇ ਆ। ਦੋ ਤਿੰਨ ਦਿਨ ਤੋਂ ਜਿੰਨੇ ਦਿਨ ਨਾਮਜ਼ਦਗੀ ਭਰੀ ਜਾਣੀ ਸੀ, ਉਹਨੇ ਦਿਨਾਂ ਤੱਕ ਇਹਨਾਂ ਨੇ ਕੌਂਸਲਰ ਦੇ ਵਿੱਚੋਂ ਕਿਸੇ ਨੂੰ ਕੋਈ ਐਨਓਸੀ ਵਗੈਰਾ ਨਹੀਂ ਦਿੱਤੀ ਵੀ, ਸਾਰੇ ਹੀ ਜਿਹੜੇ ਸਿਸਟਮ ਨੂੰ ਲੌਕ ਕਰ ਦਿੱਤਾ ਗਿਆ ਸੀਗਾ। ਇੱਥੋਂ ਤੱਕ ਕਿ ਜਦੋਂ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਉੱਥੇ ਬਣਨੇ ਸੀਗੇ ਫਾਰਮ ਬਣਨੇ ਸੀਗੇ ਤਹਿਸੀਲਦਾਰ ਦੇ ਉੱਥੇ ਸੇਵਾ ਕੇਂਦਰ ਦੇ ਵਿੱਚ, ਤੇ ਸੇਵਾ ਕੇਂਦਰ ਦੀ ਵੀ ਲਾਈਟ ਜਿਹੜੀ ਉਹਨੂੰ ਖਰਾਬ ਕਰ ਦਿੱਤਾ ਗਿਆ, ਤਾਂ ਕਿ ਲੋਕੀ ਜੇ ਫਾਰਮ ਮੌਕੇ ਤੇ ਬਣਾਉਣਾ ਚਾਹੁੰਦੇ ਆ ਤਾਂ ਉਹ ਵੀ ਨਾ ਬਣਨ। ਇੱਥੋਂ ਤੱਕ ਸਰਕਾਰ ਦੇ ਵਿੱਚ ਰਹਿ ਕੇ ਜਿਹੜੇ ਸਾਡੇ ਸੋਹਲ ਸਾਹਿਬ ਨੇ, ਉਹਨਾਂ ਨੇ ਆਪਣੇ ਜਿਹੜੇ ਆ ਉਹ ਕੰਮ ਕੀਤੇ ਕਿ ਅਸੀਂ ਕਿਸੇ ਨੂੰ ਵੀ ਸਟੈਂਡ ਨਹੀਂ ਹੋਣ ਦਿੱਤਾ ਜਾਊਗਾ ਇੱਥੇ।
ਸਰ, ਤੁਸੀਂ ਗੱਲ ਕੀਤੀ ਆ ਕਿ ਮੌਕੇ ਦੇ ਮੌਕੇ ਜਿਹੜੀ ਆ ਲਿਸਟ ਦਿੱਤੀ ਗਈ ਹੈ, ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਲਾਈਟ ਵੀ ਬੰਦ ਕਰ ਦਿੱਤੀ ਗਈ। ਤੁਹਾਨੂੰ ਲੱਗਦਾ ਨਹੀਂ ਆ ਕਿ ਇਹ ਸਾਰਾ ਕੁਝ ਪਹਿਲਾਂ ਤੋਂ ਪਲਾਨਿੰਗ, ਕੀ ਤੁਸੀਂ ਕਹਿਣਾ ਚਾਹੁੰਦੇ ਪਹਿਲਾਂ ਤੋਂ ਪਲਾਨਿੰਗ ਹੀ ਸਾਰਾ ਕੁਝ ਹੈ ਜੀ?
ਦੇਖੋ ਜੀ, ਪਲੈਨਿੰਗਾਂ ਤੇ ਮੌਕੇ ਤੇ ਵੀ ਬਣ ਜਾਂਦੀਆਂ, ਜਿੰਨਾਂ ਦੀਆਂ ਸਰਕਾਰਾਂ ਹੋਣ ਉਹਨਾਂ ਦੀਆਂ ਪਲੈਨਿੰਗਾਂ ਹੀ ਹੁੰਦੀਆਂ। ਜਦੋਂ ਸਟੈਂਡਿੰਗ ਐਮਐਲਏ ਹੀ ਟੱਕਰ ਲੈ ਰਿਹਾ ਵਾ ਤੇ ਫਿਰ ਉਹਦੀ ਪਲੈਨਿੰਗ ਤੇ ਆਟੋਮੈਟਿਕ ਜਿੱਦਾਂ ਦੀ ਉਹਨੂੰ ਕੋਈ ਸਲਾਹ ਦੇ ਦੂਗਾ ਉਹਨੇ ਉਹ ਵਰਤ ਹੀ ਲੈਣੀ ਹੈ, ਕਿਉਂਕਿ ਉਹਦੇ ਹੱਥ 'ਚ ਪਾਵਰ ਆ ਤੇ ਸਿਸਟਮ ਸਾਰਾ ਉਹਦੇ ਹੱਥ 'ਚ ਆ। ਸਰਕਾਰ ਦੇ ਹੋਣ ਦੇ ਕਾਰਨ ਉਹ ਸਾਰੇ ਪ੍ਰਸ਼ਾਸਨ ਨੂੰ ਕਹਿ ਸਕਦੇ ਆ ਆਪਾਂ, ਜਾਂ ਜਿੰਨੇ ਵੀ ਅਫਸਰ ਬੈਠੇ ਹੁੰਦੇ ਨੇ ਉਹਨਾਂ ਸਾਰਿਆਂ ਦੇ ਉੱਤੇ ਉਹਨਾਂ ਦਾ ਸਕੰਜਾ ਹੁੰਦਾ ਵਾ ਕਿ ਅਸੀਂ ਆਪਣੇ ਤਰੀਕੇ ਨਾਲ ਤੁਹਾਨੂੰ ਚਲਾਵਾਂਗੇ ਤੇ ਤੁਸੀਂ ਚੱਲਣਾ ਵਾ, ਤੇ ਉਹ ਸਾਰਾ ਕੁਝ ਹੋ ਰਿਹਾ ਵਾ।
ਸਰ, ਆਮ ਆਦਮੀ ਪਾਰਟੀ ਦੇ ਤੁਸੀਂ ਪੁਰਾਣੇ ਵਰਕਰ ਹੋ, ਅਹੁਦੇ ਵੀ ਤੁਹਾਡੇ ਕੋਲ ਆਮ ਆਦਮੀ ਪਾਰਟੀ ਦੇ ਇਸ ਵੇਲੇ ਮੌਜੂਦ ਨੇ, ਤੁਹਾਡੇ ਨਾਲ ਇੰਨਾ ਧੱਕਾ ਹੋ ਰਿਹਾ ਕਿ ਤੁਹਾਨੂੰ ਲੱਗਦਾ ਵੀ ਕਿ ਆਮ ਪਬਲਿਕ ਦੇ ਨਾਲ ਕੀ ਹੋ ਰਿਹਾ ਹੋਵੇਗਾ?
ਵੇਖੋ ਜੀ, ਤੁਸੀਂ ਆਪ ਹੀ ਸੋਚ ਸਕਦੇ ਜੇ ਮੇਰੇ ਨਾਲ ਇੰਨਾ ਧੱਕਾ ਹੋ ਸਕਦਾ ਵਾ, ਜਿਹੜਾ ਬੰਦਾ ਅਜੇ ਝੱਲ ਸਕਦਾ ਧੱਕਾ, ਤੇ ਜਿਹਦਾ- ਜਿਹੜਾ ਝੱਲ ਹੀ ਨਹੀਂ ਸਕਦਾ ਉਹ ਤੇ ਵਿਚਾਰੇ ਉੱਠੇ ਹੀ ਨਹੀਂ। ਉਹ ਤੇ ਜਿਨ੍ਹਾਂ ਨੇ ਤੁਹਾਨੂੰ ਮੈਂ ਦੱਸਿਆ ਕਿ ਸਾਈਕਲਾਂ ਤੇ ਵਰਕਰੀ ਕੀਤੀ ਆ, ਜਾਂ ਜਿਨ੍ਹਾਂ ਨੇ ਰਾਤਾਂ ਨੂੰ ਉੱਠ ਉੱਠ ਕੇ ਲੋਕਾਂ ਦੇ ਘਰਾਂ ਦੇ ਬੂਹੇ ਖੜਕਾਏ ਆ, ਜਿਨ੍ਹਾਂ ਨੂੰ ਮਾਨ ਸਾਹਿਬ ਸਾਡੇ ਕਹਿੰਦੇ ਸੀ ਕਿ ਇਹ ਭਮੱਕੜ ਆ ਸਾਡੇ, ਉਹ ਭਮੱਕੜਾਂ ਦੇ ਤੇ ਕੰਮ ਖੰਭ ਕਦੋਂ ਦੇ ਟੁੱਟ ਗਏ ਆ ਤੇ ਉਹ ਕਦੋਂ ਦੇ ਘਰੋਂ ਘਰੀ ਬਹਿ ਗਏ ਆ। ਤੁਸੀਂ ਇਸ ਚੀਜ਼ ਦਾ ਜਿਹੜਾ ਵਾ ਉਹ ਤੁਹਾਨੂੰ ਆ ਨਗਰ ਕੌਂਸਲਰ ਦੇ ਵਿੱਚ ਹੀ ਪਤਾ ਲੱਗ ਜਾਣਾ ਵਾ ਤੇ ਅ, ਸਰਪੰਚੀ ਦੇ ਵਿੱਚ ਹੀ ਪਤਾ ਲੱਗਾ ਸੀ ਕਿੰਨਾ ਇਹਨਾਂ ਨੇ ਧੱਕਾ ਕੀਤਾ, ਧੱਕੇ ਨਾਲ ਸਰਪੰਚ ਬਣਾਏ ਆ, ਫਿਰ ਵੀ ਇਹਨਾਂ ਕੋਲ ਸਰਪੰਚ ਨਹੀਂ ਬਣ ਸਕੇ। ਤੇ ਇਹਨਾਂ ਨੇ ਆਪਣੀ ਪਾਰਟੀ ਦੇ ਬੰਦਿਆਂ ਦੇ ਜਿਹੜੇ ਪੇਪਰ ਉੱਥੇ ਵੀ ਸਰਪੰਚੀ ਦੇ ਵਿੱਚ ਵੀ ਡਾਏ ਆ। ਤੇ ਇਸੇ ਚੀਜ਼ ਦਾ ਡਰ ਸੀਗਾ ਮੈਨੂੰ ਕਿ ਇਹਨਾਂ ਨੇ ਸਾਡੇ ਪੇਪਰ ਵੀ ਜਿਹੜੇ ਉਹ ਦਾਖਲ ਨਹੀਂ ਹੋਣ ਦੇਣੇ। ਇਸ ਕਰਕੇ ਮੈਂ ਹਾਈ ਕੋਰਟ ਦੇ ਵਿੱਚ ਰਿਟ ਪਾ ਕੇ ਉੱਥੋਂ ਲੈ ਕੇ ਪਰਮਿਸ਼ਨ ਤੇ ਫਿਰ ਜਿਹੜੇ ਵੀਡੀਓਗ੍ਰਾਫੀ ਰਾਹੀਂ ਜਿਹੜੇ ਮੈਂ ਆਪਣੇ ਪੇਪਰ ਦਾਖਲ ਕਰਾਏ ਆ ਜੀ।
ਕੀ ਅਪੀਲ ਕਰਨੀ ਚਾਹੋਗੇ? ਪੰਜਾਬ ਸਰਕਾਰ ਭਗਵੰਤ ਮਾਨ ਤੁਹਾਡੀ ਆਪਣੀ ਸਰਕਾਰ ਹੈ, ਕੀ ਉਹਨਾਂ ਨੂੰ ਇਸ ਮੁੱਦੇ ਦੇ ਉੱਤੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਤਾਂ ਵੇਖੋ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਇਹੀ ਗੱਲ ਕਹਿਣਾ ਚਾਹਣਾ ਹੈ ਕਿ ਮੈਂ ਉਹਨਾਂ ਦੇ ਧਿਆਨ ਵਿੱਚ ਅੱਗੇ ਵੀ ਇਹ ਗੱਲ ਰੱਖੀ ਸੀਗੀ ਕਿ ਸਾਡੇ ਤਰਨਤਾਰਨ ਦਾ ਕੋਈ ਲਾਈਵ ਵਾਲੀ ਵਾਰਸ ਨਹੀਂ ਹੈਗਾ, ਵੀ ਐਮਐਲਏ ਸਿਰਫ ਆਪਣੀ ਮਰਜ਼ੀ ਨਾਲ ਚੱਲਦਾ ਵਾ, ਆਪਣੇ ਉਹੀ ਚਾਰ ਰਿਸ਼ਤੇਦਾਰਾਂ ਦੇ ਵਿੱਚ ਰਹਿੰਦਾ ਵਾ, ਉਹਨਾਂ ਨਾਲ ਹੀ ਤੁਰਦਾ ਹਲਕੇ ਦੇ ਵਿੱਚ। ਜੇ ਵਰਕਰਾਂ ਨੂੰ ਇਕੱਠਿਆਂ ਕਰਕੇ ਨਹੀਂ ਬਿਠਾਇਆ ਜਾਊਗਾ ਤੇ ਇਹ ਦਿਨ ਜਿਹੜੇ ਉਹ ਦੇਖਣੇ ਪੈ ਸਕਦੇ ਆ, ਤੇ ਉਹ ਅੱਜ ਦਿਨ ਆ ਗਏ ਆ। ਪਰ ਮੈਂ ਫਿਰ ਵੀ ਮੰਤਰੀ ਸਾਹਿਬ ਮੁੱਖ ਮੰਤਰੀ ਨੂੰ ਇਹੀ ਅਪੀਲ ਕਰਦਾ ਕਿ ਪਲੀਜ਼ ਸਾਡੇ ਹਲਕੇ ਵੱਲ ਧਿਆਨ ਦਿੱਤਾ ਜਾਵੇ। ਸਾਡੇ ਹਲਕੇ ਦੇ ਵਿੱਚ ਕੁਝ ਵੀ ਢੰਗ ਤਰੀਕੇ ਨਾਲ ਨਹੀਂ ਹੋ ਰਿਹਾ, ਲੋਕੀ ਬਹੁਤ ਜ਼ਿਆਦਾ ਨਿਰਾਸ਼ ਹੋ ਰਹੇ ਆ ਤੇ ਉਸ ਉਹਦਾ ਕਾਰਨ ਜਿਹੜਾ ਵਾ ਉਹ ਸਾਨੂੰ ਦਿਸ ਰਿਹਾ ਵਾ, ਪਰ ਸਾਨੂੰ ਆਪ ਨੂੰ ਦੁੱਖ ਆਉਂਦਾ ਵਾ ਕਿ ਜੇ ਅਸੀਂ ਆਮ ਆਦਮੀ ਪਾਰਟੀ ਦਾ ਹੱਥੀਂ ਬੂਟਾ ਲਾਇਆ ਤੇ ਜਦੋਂ ਉਹ ਫਲ ਤੇ ਆਇਆ ਤੇ ਉਹਦੇ ਫਲ ਜਿਹੜੇ ਕੋਈ ਹੋਰ ਤੋੜ ਰਿਹਾ ਵਾ, ਤਾਂ ਫਿਰ ਇਸ ਚੀਜ਼ ਦਾ ਦੁੱਖ ਤੇ ਜਿਹੜਾ ਉਹ ਮਨ ਨੂੰ ਆਊਗਾ ਨਾ ਕਿ ਕਿਉਂ ਇਦਾਂ ਹੋ ਰਿਹਾ ਵਾ ਕਿ ਲੋਕਾਂ ਨੂੰ ਬਾਹਰੋਂ ਲਿਆ ਕੇ ਜਿਹੜੀਆਂ ਟਿਕਟਾਂ ਦਿੱਤੀਆਂ ਜਾ ਰਹੀਆਂ ਵਾ, ਬਾਹਰੋਂ ਲਿਆ ਕੇ ਉਹਨਾਂ ਨੂੰ ਐਮਸੀਆਂ ਲੜਾਈਆਂ ਜਾ ਰਹੀਆਂ, ਜਿਹੜੇ ਵਰਕਰ ਆ ਉਹ ਆਪਣੇ ਆਪਣੇ ਘਰਾਂ 'ਚ ਬੈਠੇ ਆ ਵਿਚਾਰੇ, ਉਹ ਨਿਰਾਸ਼ ਹੋ ਕੇ ਬੈਠੇ ਆ ਕਿ ਸਾਡੇ ਨਾਲ ਇਹ ਹੋ ਕੀ ਗਿਆ, ਨਾ ਅਸੀਂ ਆਜ਼ਾਦ ਭਰ ਸਕਦੇ, ਸਾਨੂੰ ਕੋਈ ਫਾਰਮ ਹੀ ਨਹੀਂ ਲੈਣ ਦਿੱਤਾ ਗਿਆ। ਤੇ ਜਿਨ੍ਹਾਂ ਨੇ ਕੋਈ ਆਪਣੇ ਤਰੀਕੇ ਨਾਲ ਭਰੇ ਆ ਤੇ ਉਹਨਾਂ ਵਿਚਾਰਿਆਂ ਨੇ ਦਾਖਲ ਕਰਵਾਏ ਆ। ਵੇਖੋ ਹੁਣ ਉਹ ਅੱਜ ਸਬਮਿਟ ਹੁੰਦੇ ਆ ਕਿ ਨਹੀਂ ਹੁੰਦੇ ਵੀ, ਤੇ ਪਰ ਬਹੁਤ ਜ਼ਿਆਦਾ ਜਿਹੜਾ ਨਿਰਾਸ਼ਾ ਜਿਹੜੀ ਉਹ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਝੱਲਣੀ ਪੈ ਰਹੀ ਆ। ਉਹਦੇ ਵਿੱਚ ਲੋਕਾਂ ਦੇ ਵੀ ਤਾਨੇ ਮਿਹਣੇ ਸੁਣਨ ਨੂੰ ਮਿਲਦੇ ਆ ਤੇ ਨਾਲ ਕੋਈ ਪਾਰਟੀ ਛੱਡਣੀ ਜਾਂ ਕੋਈ ਪਾਰਟੀਆਂ ਦੇ ਵਿਰੁੱਧ ਜਾਣਾ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ ਵੀ। ਇਹ ਜਦੋਂ ਬੰਦਾ ਅੱਕ ਕੇ ਜਦੋਂ ਤੁਰਦਾ ਵਾ ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਫਿਰ ਤੇ ਬੜਾ ਕੁਝ ਹੋ ਜਾਂਦਾ ਵਾ। ਤੇ ਪਰ ਇਸ ਚੀਜ਼ ਨੂੰ ਜੇ ਮਾਨ ਸਾਹਿਬ ਅਜੇ ਵੀ ਕੰਟਰੋਲ 'ਚ ਕਰ ਲੈਣ ਤੇ ਬਹੁਤ ਵਧੀਆ ਗੱਲ ਆ। ਤਰਨਤਾਰਨ ਸੀਟ ਜਿਹੜੀ ਆ ਉਹਨਾਂ ਨੂੰ ਬੜੀ ਵਾਰ ਉਹਨਾਂ ਦੇ ਧਿਆਨ 'ਚ ਲਿਆਂਦੀ ਆ, ਸਾਡੇ ਵਰਕਰਾਂ ਵੀ ਜਾ ਕੇ ਉਹਨਾਂ ਨੂੰ ਦੱਸਿਆ ਵਾ ਕਿ ਸਾਡੇ ਤਰਨਤਾਰਨ ਦਾ ਬਹੁਤ ਬੁਰਾ ਹਾਲ ਆ, ਪਰ ਪਤਾ ਨਹੀਂ ਕਿਤੇ ਨਾ ਕਿਤੇ ਕਿਉਂ ਪਾਰਟੀ ਜਿਹੜੀ ਇਸ ਚੀਜ਼ ਦੇ ਉੱਤੇ ਚੁੱਪ ਧਰ ਕੇ ਬੈਠੀ ਆ। ਇਹ ਜਿਹੜੀਆਂ ਅੰਦਰੂਨੀ ਗੱਲਾਂ ਉਹਨਾਂ ਬਾਰੇ ਸਾਨੂੰ ਕੁਝ ਨਹੀਂ ਪਤਾ।
ਸੋ ਮਿਸਿਸ ਚਾਹਲ ਵੀ ਸਾਡੇ ਨਾਲ ਮੌਜੂਦ ਨੇ, ਜਿਹੜੇ ਇਸ ਸੀਟ ਦੇ ਉੱਤੋਂ ਲੜ ਰਹੇ ਨੇ, ਚੋਣ ਮੈਦਾਨ 'ਚ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਸਭ ਤੋਂ ਪਹਿਲਾਂ ਤੇ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਵੀਰ ਜੀ।
ਸਭ ਤੋਂ ਪਹਿਲਾ ਸਵਾਲ ਕਿ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਆ ਇਸ ਟਾਈਮ ਤੇ ਬਗਾਵਤੀ ਸੁਰ ਜਿਹੜੇ ਨੇ ਕਹਿ ਸਕਦੇ ਹਾਂ ਵੀ ਛੇੜੇ ਹੋਏ ਨੇ, ਆਮ ਆਦਮੀ ਪਾਰਟੀ ਦੇ ਵਿਰੁੱਧ ਜਾ ਕੇ ਜੇ ਚੋਣ ਲੜ ਰਹੇ ਜੀ, ਕੀ ਕਹਿਣਾ ਚਾਹੁੰਦੇ ਇਸ?
ਅ, ਮੈਂ ਬਗਾਵਤੀ ਸੁਰ ਪਹਿਲਾਂ ਨਹੀਂ ਸੀ ਸ਼ੁਰੂ ਕੀਤੇ। ਮੈਂ ਜਦੋਂ ਅ, ਵਾਰਡ ਨੰਬਰ ਤਿੰਨ ਤੋਂ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਵਾਈਫ ਦੇ ਸੁਣਿਆ ਕਿ ਉਹਨਾਂ ਨੂੰ ਟਿਕਟ ਅ, ਮਤਲਬ ਅ, ਅ, ਚੋਣ ਮੈਦਾਨ 'ਚ ਲਿਆਂਦਾ ਜਾ ਰਿਹਾ ਵਾ, ਮੈਂ ਉਸ ਕਰਕੇ ਅ, ਫਿਰ ਅ, ਮ, ਫੈਸਲਾ ਕੀਤਾ ਕਿ ਪਹਿਲਾਂ ਅਸੀਂ ਇਸ ਚੀਜ਼ ਲਈ ਵੇਟ ਵੀ ਕਰਦੇ ਰਹੇ ਹਾਂ ਕਿ ਇਸ ਵਾਰਡ ਦੇ ਵਿੱਚੋਂ ਅ, ਸ਼ਾਇਦ ਹੋਰ ਕੋਈ ਮੈਂ ਮਤਲਬ ਪਾ- ਅ, ਉਹਨਾਂ ਦੇ ਵਿਰੁੱਧ ਖੜਾ ਹੋਊਗਾ, ਪਰ ਕਿਸੇ ਨੇ ਵੀ ਅ, ਉੱਠਣ ਦੀ ਹਿੰਮਤ ਨਹੀਂ ਕੀਤੀ। ਫਿਰ ਸਾਨੂੰ ਅ, ਲੱਗਿਆ ਕਿ ਅਮ, ਸਾਨੂੰ ਇਸ ਚੀਜ਼ ਲਈ ਸਟੈਂਡ ਲੈਣਾ ਚਾਹੀਦਾ ਵਾ, ਕਿਉਂਕਿ ਅਸੀਂ ਵੀ ਪਾਰਟੀ ਲਈ ਬਹੁਤ ਜ਼ਿਆਦਾ ਵਰਕ ਕੀਤਾ ਸੀਗਾ। ਪਾਰਟੀ ਲਈ ਅਸੀਂ ਇਹ ਚੀਜ਼ ਸੋਚਦੇ ਸੀਗੇ, ਉਦੋਂ ਪਾਰਟੀ ਨਾਲ ਜਦੋਂ ਆਪਾਂ ਤੁਰੇ ਆ, ਪਾਰਟੀ ਵੱਲੋਂ ਇਹੋ ਕਿਹਾ ਜਾਂਦਾ ਸੀਗਾ ਕਿ ਅ, ਹਰ ਵਰਕਰ ਨੂੰ ਉਹਦਾ ਬਣਦਾ ਹੱਕ ਦਿੱਤਾ ਜਾਊਗਾ। ਫਿਰ ਹੁਣ ਇੱਥੇ ਵ- ਹੱਕ ਤੇ ਰਹਿ ਹੀ ਨਹੀਂ ਗਿਆ। ਐਮਐਲਏ ਸਾਹਿਬ ਮੌਜੂਦਾ ਐਮਐਲਏ ਆ, ਉਹਨਾਂ ਦਾ ਭਣੇਵਾਂ ਪੀਏ ਆ, ਤੇ ਹੁਣ ਉਹਨਾਂ ਦੀ ਮਿਸੇਜ ਨੂੰ ਅ, ਆਮ ਆਦਮੀ ਪਾਰਟੀ ਵੱਲੋਂ ਟਿਕਟ ਦੇ ਦਿੱਤੀ ਗਈ ਆ। ਫਿਰ ਇਸ ਚੀਜ਼ ਕਰਕੇ ਅਸੀਂ ਅ, ਆਜ਼ਾਦ ਲੜਨ ਦਾ ਫੈਸਲਾ ਕੀਤਾ ਵਾ। ਅਸੀਂ ਅਜੇ ਕਿਸੇ ਵੀ ਪਾਰਟੀ ਨੂੰ ਜੁਆਇਨ ਨਹੀਂ ਕੀਤਾ। ਬਸ ਅਸੀਂ ਪਾਰਟੀ ਤੱਕ ਇਹੀ ਪਹੁੰਚਾਉਣਾ ਚਾਹੁੰਦੇ ਆ ਕਿ ਜਿਹੜੇ ਪੁਰਾਣੇ ਵਰਕਰ ਸੀਗੇ, ਉਨ- ਉਹ ਇੰਨਾ ਦਮ ਰੱਖਦੇ ਆ ਕਿ ਉਹ ਅ, ਅ, ਟਿਕਟ ਜਿੱਤ ਕੇ ਤੇ ਪਾਰਟੀ ਦੀ ਝੋਲੀ 'ਚ ਪਾ ਸਕਦੇ ਸੀਗੇ। ਇਸ ਲਈ ਪਾਰਟੀ ਨੂੰ ਵਰਕਰਾਂ ਵੱਲ ਧਿਆਨ ਦੇਣ ਦੀ ਲੋੜ ਆ।
ਮੈਡਮ, ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਜੇ ਆਜ਼ਾਦ ਉਮੀਦਵਾਰ ਵੱਲੋਂ ਲੜ ਰਹੇ, ਇਗਨੋਰ ਕੀਤਾ ਗਿਆ ਪਾਰਟੀ ਵੱਲੋਂ, ਕਿ ਹੋਰ ਵੀ ਕੁਝ ਪਾਰਟੀ ਦੇ ਜਿਹੜੇ ਵਰਕਰ ਹੋਣਗੇ ਕੁਝ ਜਿਹੜੇ ਇਸ ਤਰ੍ਹਾਂ ਦੇ ਤੁਹਾਡੇ ਵਾਂਗੂ ਜਿਨ੍ਹਾਂ ਨੂੰ ਇਗਨੋਰ ਕੀਤਾ ਗਿਆ ਹੋਵੇਗਾ?
ਬਹੁਤ ਸਾਰੇ ਵਰਕਰ ਅਹ, ਇਸ ਤਰ੍ਹਾਂ ਦੇ ਆ ਜਿਨ੍ਹਾਂ ਨੂੰ ਪਾਰਟੀ ਵੱਲੋਂ ਇਗਨੋਰ ਕੀਤਾ ਗਿਆ ਵਾ। ਮੈਂ ਇਕੱਲੀ ਨਹੀਂ ਆ। ਬਸ ਅਹ, ਕਈ ਵਰਕਰ ਵਿਚਾਰੇ ਇੰਜ ਦੇ ਆ ਜਿਹੜੇ ਬੜੇ ਗਰੀਬ ਘਰਾਂ ਦੇ ਸੀਗੇ, ਜਿਹਨਾਂ ਉਸ ਟਾਈਮ ਤੇ ਸ- ਪਾਰਟੀ ਦੇ ਨਾਲ ਤੁਰੇ ਸੀ ਜਦੋਂ ਕੋਈ ਪਾਰਟੀ ਲਈ ਖੜਨ ਨੂੰ ਤਿਆਰ ਨਹੀਂ ਸੀਗਾ। ਉਹ ਪਾਰਟੀ ਦੀਆਂ, ਮੈਂ ਮੇਰੇ ਅਕੋਰਡਿੰਗ ਉਹ ਪਾਰਟੀ ਦੀਆਂ ਨੀਹਾਂ ਸੀਗੇ। ਉਹ ਅਹ, ਉਸ ਟਾਈਮ ਤੇ ਲੋਕਾਂ ਨੂੰ ਘਰਾਂ ਚੋਂ ਲੈ ਕੇ ਆਉਣਾ, ਦੁਪਹਿਰੇ ਜਾ ਕੇ ਲੋਕਾਂ ਦੇ ਦਰਵਾਜ਼ੇ ਖੜਕਾਉਣੇ ਉਹਨਾਂ ਲੋਕਾਂ ਲਈ ਬਹੁਤ ਔਖਾ ਸੀਗਾ। ਫਿਰ ਵੀ ਉਹਨਾਂ ਨੇ ਆਪਣੀਆਂ ਆਪਣੀਆਂ ਵਾਰਡਾਂ ਦੇ ਵਿੱਚੋਂ ਹਿੰਮਤ ਕਰਕੇ ਪਾਰਟੀ ਲਈ ਦਿਨ ਰਾਤ ਇੱਕ ਕਰਕੇ ਕੰਮ ਕੀਤਾ। ਅੱਜ ਪਾਰਟੀ ਦੀ ਜਿਹੜੀ ਲਿਸਟ ਜਾਰੀ ਹੋਈ ਹੈ, ਬਹੁਤ ਸਾਰੇ ਵਰਕਰ ਇੰਜ ਦੇ ਆ ਜਿਨ੍ਹਾਂ ਨੂੰ ਇਗਨੋਰ ਹੀ ਕਰ ਦਿੱਤਾ ਗਿਆ ਵਾ, ਤੇ ਦੂਸਰੇ ਅ, ਪਾਰਟੀ ਦੇ ਜਿਹੜੇ ਸੀਗੇ ਜਾਂ ਜਿਨ੍ਹਾਂ ਨੂੰ ਮਤਲਬ ਅਸੀਂ ਕਦੀ ਸੜਕਾਂ ਤੇ ਵੇਖਿਆ ਵੀ ਨਹੀਂ ਆ, ਉਹਨਾਂ ਨੂੰ ਮੌਕਾ ਦੇ ਦਿੱਤਾ ਗਿਆ।
ਕੀ ਲੱਗਦਾ ਵਾ ਕਿ ਇਹ ਇੱਕ ਪਲੈਨਿੰਗ ਕੀਤੀ ਜਾ ਰਹੀ ਆ ਜਾਂ ਪਾਰਟੀ ਦੇ ਪੁਰਾਣੇ ਵਰਕਰਾਂ ਨੂੰ ਪਿੱਛੇ ਕੀਤਾ ਜਾ ਰਿਹਾ ਵਾ?
ਹਾਂਜੀ, ਪਰਾ- ਪਾਰਟੀ ਦੇ ਪੁਰਾਣੇ ਵਰਕਰ ਤੇ ਕਿਤੇ ਵਿਚਾਰੇ ਨ- ਦੇਖਦੇ ਹੀ ਨਹੀਂ ਆ, ਕਿਉਂਕਿ ਇਹ ਇਹ ਟਿਕਟ ਦੇ ਲਈ ਵੀ ਇੱਕੋ ਵਾਰਡ ਦੇ ਵਿੱਚੋਂ ਵੇਖੋ ਪੰਜ ਪੰਜ ਛੇ ਛੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਦੇ ਹੀ ਪੇਪਰ ਦਾਖਲ ਹੋਣੇ ਪਾਰਟੀ ਲਈ, ਤੁਸੀਂ ਆਪ ਹੀ ਸੋਚ ਸਕਦੇ ਜੇ ਕਿ ਕਿੰਨੀ ਕੁ ਫਾਇਦੇ ਵਾਲੀ ਗੱਲ ਹੋ ਸਕਦੀ ਹੈ।
ਕਿਸ ਤਰ੍ਹਾਂ ਦਾ ਇਸ ਵੇਲੇ ਤੁਹਾਨੂੰ ਮਹਿਸੂਸ ਹੋ ਰਿਹਾ ਹੋਵੇਗਾ, ਇੱਕ ਪਾਸੇ ਮੌਜੂਦਾ ਐਮਐਲਏ ਦੀ ਧਰਮ ਪਤਨੀ ਨੇ, ਇੱਕ ਪਾਸੇ ਤੁਸੀਂ ਆਜ਼ਾਦ ਲੜ ਰਹੇ ਜੇ?
ਵੇਖੋ ਜੀ, ਇਹ ਤੇ ਹੁਣ ਲੋਕਾਂ ਦਾ ਫੈਸਲਾ ਵਾ ਨਾ ਕਿ ਲੋਕੀ ਕੀ ਸੋਚਦੇ ਆ, ਪਾ- ਅਹ ਲੋਕੀ ਕਿੰਨਾ ਸਾਥ ਦਿੰਦੇ ਆ, ਕਿਸ ਬੰਦੇ ਦਾ ਸਾਥ ਦਿੰਦੇ ਆ, ਕਿਉਂਕਿ ਜਦੋਂ ਪਾਰਟੀ ਨਾਲ ਤੁਰੇ ਸੀਗੇ, ਅਸੀਂ ਲੋਕਾਂ ਦੇ ਘਰਾਂ 'ਚ ਜਾਂਦੇ ਸੀਗੇ, ਲੋਕਾਂ 'ਚ ਵਿਚਰਦੇ ਸੀਗੇ। ਸਾਡਾ ਅਹ, ਮ- ਮਤਲਬ ਲੇਡੀਜ਼ ਦਾ ਅਸੀਂ ਉਦੋਂ ਇੱਕ ਸੰਗਠਨ ਤਿਆਰ ਕੀਤਾ ਸੀਗਾ, ਜਿਹੜਾ ਅੱਜ ਆਪੋ ਆਪਣੇ ਘਰੀਂ ਬੈਠ ਗਿਆ। ਜੇਕਰ ਪਾਰਟੀ ਵੇਖੇ, ਪ- ਅਮ, ਪੁਰਾਣਾ ਸਮਾਂ ਵੇਖੇ ਤੇ ਉਹਦੇ ਵਿੱਚ ਇਹ ਉਹਨਾਂ ਨੂੰ ਪਤਾ ਲੱਗ ਸਕਦਾ ਵਾ ਕਿ ਉਸ ਟਾਈਮ ਤੇ ਕਿ- ਕੋਈ ਵੀ ਔਰਤ ਘਰ ਚੋਂ ਨਹੀਂ ਨਿਕਲਦੀ ਸੀ, ਤੇ ਅਸੀਂ ਜਦੋਂ ਨਿਕਲੇ ਆ, ਸਾਡੇ ਨਾਲ ਕਿੰਨੀਆਂ ਵਰਕਰ, ਲੇਡੀਜ਼ ਵਰਕਰ ਹੀ ਜਿਹੜੀਆਂ ਕੰਮ ਕਰਦੀਆਂ ਸੀ, ਜਿਹੜੀਆਂ ਅੱਜ ਉਹ ਆਪਣੇ ਘਰਾਂ 'ਚ ਚੁੱਪ ਕਰਕੇ ਬੈਠ ਗਈਆਂ ਵਾ।
ਅਸੀਂ ਉਦੋਂ ਲੋਕਾਂ ਨੂੰ ਇਹੀ ਗੱਲ ਕਹਿੰਦੇ ਸੀ ਕਿ ਆਪਾਂ ਇਹ ਅ, ਬਾਕੀ ਪਾਰਟੀਆਂ ਨੂੰ ਛੱਡ ਕੇ ਨਵੀਂ ਪਾਰਟੀ ਨੂੰ ਲੈ ਕੇ ਆਈਏ ਤੇ ਆਪਣੇ ਜੀਵਨ 'ਚ ਬੜੇ ਪਰਿਵਰਤਨ ਆਉਣਗੇ। ਪਰ ਐਮਐਲਏ ਸਾਹਿਬ ਜਦੋਂ ਤੋਂ ਜਿੱਤੇ ਆ, ਉਹਨਾਂ ਨੇ ਸਾਨੂੰ ਇਗਨੋਰ ਹੀ ਕਰ ਦਿੱਤਾ। ਫਿਰ ਅਸੀਂ ਫਿਰ ਵੀ ਜਿੱਥੋਂ ਤੱਕ ਸਾਡੇ ਕੋਲ ਹੋ ਸਕਿਆ, ਅਸੀਂ ਪਾਰਟੀ ਦੇ ਤੌਰ ਤੇ ਲੋਕਾਂ ਦੀ ਬਹੁਤ ਜ਼ਿਆਦਾ ਮਦਦ ਕਰਦੇ ਰਹੇ ਹਾਂ।
ਕੀ ਅਪੀਲ ਕਰਨੀ ਚਾਹੁੰਦੇ ਜੇ ਆਖਿਰ ਦੇ ਵਿੱਚ ਵਾਰਡ ਵਾਸੀਆਂ ਨੂੰ ਆਪਣਿਆਂ ਨੂੰ ਜਾਂ ਸ਼ਹਿਰ ਵਾਸੀਆਂ ਨੂੰ, ਕੀ ਕਹਿਣਾ ਚਾਹੋਗੇ?
ਵਾਰਡ ਵਾਸੀਆਂ ਅੱਗੇ ਮੇਰੀ ਇਹੀ ਬੇਨਤੀ ਆ ਕਿ ਜਿਹੜਾ ਵੀ ਸਹੀ ਬੰਦਾ ਵਾ, ਉਹ- ਉਹਨੂੰ ਤੁਸੀਂ ਜ਼ਰੂਰ ਜਿੱਤ ਦਿਵਾਓ, ਤਾਂ ਕਿ ਆਪਾਂ ਆਪਣੀ ਅ, ਜੇਕਰ ਮੈਂ ਆਪਣੀ ਆਵਾਜ਼ ਬੁਲੰਦ ਕੀਤੀ ਆ ਤੇ ਆਮ ਲੋਕਾਂ ਨੂੰ ਵੀ ਆਪਣੀ ਆਵਾਜ਼ ਬੁਲੰਦ ਕਰਨ ਦਾ ਹੱਕ ਆ। ਜੋ ਵੀ ਉਹਨਾਂ ਨੂੰ ਲੱਗਦਾ ਵਾ, ਮੈਂ ਉਹਨਾਂ ਨ- ਦੇ ਹਰ ਫਤਵੇ ਲਈ ਅ, ਤਿਆਰ ਆ। ਮੈਨੂੰ ਲ- ਲੱਗਦਾ ਵਾ ਕਿ ਲੋਕੀ ਮੇਰਾ ਪੂਰਾ ਸਾਥ ਦੇਣਗੇ।
ਮੈਨੂੰ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
Thank you ਵੀਰ ਜੀ।
ਸੋ ਗੱਲਬਾਤ ਕੀਤੀ ਹੈ ਯਾਦਵਿੰਦਰ ਚਾਹਲ ਨਾਲ ਤੇ ਮਿਸਿਸ ਚਾਹਲ ਦੇ ਨਾਲ। ਉਹਨਾਂ ਨੇ ਦੱਸਿਆ ਵੀ ਕੀ ਕਾਰਨ ਬਣੇ ਉਹਨਾਂ ਵੱਲੋਂ ਜਿਹੜੇ ਉਹਨਾਂ ਨੂੰ ਆਜ਼ਾਦ ਉਮੀਦਵਾਰ ਦੇ ਵਜੋਂ ਆਪਣੇ ਕਾਗਜ਼ ਦਾਖਲ ਕਰਾਉਣੇ ਪਏ, ਤੇ ਨਾਲ ਦੀ ਨਾਲ ਹੀ ਉਹਨਾਂ ਨੇ ਵਾਰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਵੀ ਕਿਹਾ ਹੈ ਕਿ ਸਾਥ ਦੇਣ ਦੀ ਅਪੀਲ ਕਰ ਰਹੇ ਨੇ ਔਰ ਪੂਰੀ ਜਾਣਕਾਰੀ ਦਿੱਤੀ ਹੈ ਉਹਨਾਂ ਨੇ। ਅੱਗੇ ਵੀ ਹੋਰ ਉਹਨਾਂ ਨੇ ਦੱਸਿਆ ਹੈ ਕਿ ਪਾਰਟੀ ਦੇ ਨਾਲ ਹੀ ਜੁੜੇ ਆ, ਇਸ ਵੇਲੇ ਪਾਰਟੀ ਤੋਂ ਬਗਾ- ਬਾਗੀ ਨਹੀਂ ਹੋਏ ਨੇ। ਐਸੀਆਂ ਹੋਰ ਜਾਣਕਾਰੀਆਂ ਲੈਣ ਦੇ ਲਈ ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।